Punjab State Mid Day Meal Society ਨੇ ਸੂਬੇ ਦੇ ਸਾਰੇ ਸਰਕਾਰੀ ਸਕੂਲਾਂ 'ਚ ਮਿਡ ਡੇ ਮੀਲ ਯੋਜਨਾ ਸੰਬੰਧੀ ਨਵਾਂ ਹੁਕਮ ਜਾਰੀ ਕਰ ਦਿੱਤਾ ਹੈ। ਇਸ ਹੁਕਮ ਤਹਿਤ ਸਕੂਲਾਂ 'ਚ ਦੁਪਹਿਰ ਦੇ ਖਾਣੇ ਲਈ ਹਫ਼ਤਾਵਾਰੀ ਮੈਨਿਊ ਨਿਰਧਾਰਤ ਕੀਤਾ ਗਿਆ ਹੈ, ਜਿਸ ਨੂੰ ਸਖਤੀ ਨਾਲ ਲਾਗੂ ਕਰਨ ਦੇ ਨਿਰਦੇਸ਼ ਵੀ ਜਾਰੀ ਕੀਤੇ ਗਏ ਨੇ। ਇਹ ਨਵਾਂ ਹੁਕਮ PUNJAB ਦੇ ਸਾਰੇ ਜ਼ਿਲ੍ਹਾ ਸਿੱਖਿਆ ਅਧਿਕਾਰੀਆਂ, ਸੈਕੰਡਰੀ ਅਤੇ ਐਲੀਮੈਂਟਰੀ ਸਿੱਖਿਆ ਨੂੰ ਭੇਜਿਆ ਗਿਆ ਹੈ। ਇਸ ਪੱਤਰ 'ਚ ਸਪਸ਼ਟ ਕੀਤਾ ਗਿਆ ਹੈ ਕਿ ਪ੍ਰਧਾਨ ਮੰਤਰੀ ਪੋਸ਼ਣ ਯੋਜਨਾ, ਪੁਰਾਣਾ ਨਾਮ ਮਿਡ ਡੇ ਮੀਲ ਦੇ ਤਹਿਤ ਵਿਦਿਆਰਥੀਆਂ ਨੂੰ ਲਾਈਨ 'ਚ ਬਿਠਾ ਕੇ ਮਿਡ ਡੇ ਮੀਲ ਇੰਚਾਰਜ ਦੀ ਨਿਗਰਾਨੀ 'ਚ ਹੀ ਖਾਣਾ ਪਰੋਸਿਆ ਜਾਵੇਗਾ। ਸੁਸਾਇਟੀ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਕਿਸੇ ਵੀ ਸਕੂਲ 'ਚ ਤੈਅ ਮੈਨਿਊ ਦਾ ਪਾਲਣ ਨਾ ਕੀਤਾ ਤਾਂ ਇਸ ਦੀ ਜ਼ਿੰਮੇਵਾਰੀ ਸਿੱਧੀ ਸਕੂਲ ਮੁਖੀ ਦੀ ਹੋਵੇਗੀ। ਇਹ ਨਵਾਂ ਮੈਨਿਊ ਅੱਜ ਤੋਂ 31 ਮਾਰਚ ਤੱਕ ਲਾਗੂ ਰਹੇਗਾ। Punjab State Mid Day Meal Society ਵੱਲੋਂ ਜਾਰੀ ਇਸ ਹੁਕਮ 'ਚ ਸਾਰੇ ਸੰਬੰਧਿਤ ਅਧਿਕਾਰੀਆਂ ਨੂੰ ਨਿਰਦੇਸ਼ਾਂ ਦਾ ਸਖਤੀ ਨਾਲ ਪਾਲਣ ਕਰਨ ਲਈ ਕਿਹਾ ਗਿਆ ਹੈ। ਇਸ ਹੁਕਮ ਦੀ ਇੱਕ ਕਾਪੀ ਸੂਚਨਾ ਅਤੇ ਆਗਾਮੀ ਕਾਰਵਾਈ ਲਈ ਉਪ ਜ਼ਿਲ੍ਹਾ ਸਿੱਖਿਆ ਅਧਿਕਾਰੀਆਂ ਅਤੇ ਸਹਾਇਕ ਬਲਾਕ ਮੈਨੇਜਰਾਂ, ਮਿਡ ਡੇ ਮੀਲ ਇੰਚਾਰਜਾਂ ਨੂੰ ਵੀ ਭੇਜੀ ਗਈ ਹੈ। ਮਿਡ ਡੇ ਮੀਲ ਦੇ ਵਿੱਚ ਜਿਹੜਾ ਹਫ਼ਤਾਵਾਰੀ ਮੈਨਿਊ ਹੈ ਉਹ ਕੀ ਹੈ? ਸੋਮਵਾਰ ਦਾਲ ਅਤੇ ਰੋਟੀ ਕਿੰਨੂ, ਮੰਗਲਵਾਰ ਰਾਜਮਾ ਅਤੇ ਚਾਵਲ, ਬੁੱਧਵਾਰ ਕਾਲੇ ਸਫੇਦ ਚਣੇ, ਆਲੂ ਪੂੜੀ ਰੋਟੀ, ਵੀਰਵਾਰ ਨੂੰ ਕੜ੍ਹੀ, ਆਲੂ ਪਿਆਜ਼ ਦੇ ਪਕੌੜੇ ਸਮੇਤ ਅਤੇ ਚਾਵਲ, ਸ਼ੁੱਕਰਵਾਰ ਨੂੰ ਮੌਸਮੀ ਸਬਜ਼ੀ, ਰੋਟੀ ਅਤੇ ਖੀਰ, ਸ਼ਨੀਵਾਰ ਨੂੰ ਮਾਂਹ ਚਣੇ ਦੀ ਦਾਲ ਅਤੇ ਚਾਵਲ।